ਪਾਠ ਛੇਵਾਂ, ਨਾਂਵ। ਅਸੀਂ ਆਪਣੇ ਆਲੇ ਦੁਆਲੇ ਅਨੇਕਾਂ ਪ੍ਰਕਾਰ ਦੀਆਂ ਚੀਜ਼ਾਂ ਨੂੰ ਵੇਖਦੇ ਹਾਂ। ਇਹਨਾਂ ਸਾਰੀਆਂ ਚੀਜ਼ਾਂ ਦਾ ਕੋਈ ਨਾ ਕੋਈ ਨਾਂ ਜ਼ਰੂਰ ਹੁੰਦਾ ਹੈ ਤੇ ਅਸੀਂ ਉਸ ਨੂੰ ਉਸੇ ਨਾਂ ਨਾਲ ਹੀ ਬੁਲਾਉਂਦੇ ਹਾਂ। ਇਹ ਨਾਂ ਵੱਖ-ਵੱਖ ਪ੍ਰਕਾਰ ਦੇ ਹੁੰਦੇ ਹਨ, ਜਿਵੇਂ ਕਿਸੇ ਮਨੁੱਖ ਦਾ ਨਾਂ, ਕਿਸੇ ਆਮ ਚੀਜ਼ ਦਾ ਨਾਂ, ਕਿਸੇ ਭਾਵ ਦਾ ਨਾਂ ਤੇ ਕਿਸੇ ਇਕੱਠ ਦਾ ਨਾਂ ਆਦਿ। ਨਾਂਵ ਦੀ ਪਰਿਭਾਸ਼ਾ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਮਨੁੱਖ, ਪਸ਼ੂ, ਪੰਛੀ, ਸਥਾਨ, ਚੀਜ਼, ਭਾਵ ਆਦਿ ਦੇ ਨਾਂ ਬਾਰੇ ਪਤਾ ਲੱਗੇ, ਉਸ ਨੂੰ ਨਾਂਵ ਆਖਦੇ ਹਨ, ਜਿਵੇਂ ਕਾਗਜ਼, ਬੱਚਾ, ਮੇਜ਼, ਹਵਾ, ਅੰਮ੍ਰਿਤਸਰ, ਅਮਰੀਕਾ, ਜਵਾਨੀ, ਫੌਜ, ਜਲਸਾ ਆਦਿ। ਨਾਂਵ ਦੀਆਂ ਕਿਸਮਾਂ। ਨਾਂਵ ਦੀਆਂ ਪੰਜ ਕਿਸਮਾਂ ਹਨ: ਆਮ ਨਾਂਵ ਜਾਂ ਜਾਤੀਵਾਚਕ ਨਾਂਵ, ਖਾਸ ਨਾਂਵ ਜਾਂ ਨਿੱਜਵਾਚਕ ਨਾਂਵ, ਵਸਤੂਵਾਚਕ ਜਾਂ ਪਦਾਰਥਵਾਚਕ ਨਾਂਵ, ਇਕੱਠਵਾਚਕ ਜਾਂ ਸਮੂਹਵਾਚਕ ਨਾਂਵ, ਭਾਵਵਾਚਕ ਨਾਂਵ। ਆਮ ਨਾਂਵ ਜਾਂ ਜਾਤੀਵਾਚਕ ਨਾਂਵ। ਅਜਿਹੇ ਸ਼ਬਦ ਜਿਨ੍ਹਾਂ ਤੋਂ ਸਾਨੂੰ ਸਮੁੱਚੀ ਜਾਤੀ ਸ਼੍ਰੇਣੀ ਦੇ ਨਾਂ ਦਾ ਪਤਾ ਲੱਗੇ, ਉਸ ਨੂੰ ਆਮ ਨਾਂਵ ਜਾਂ ਜਾਤੀਵਾਚਕ ਨਾਂਵ ਆਖਦੇ ਹਨ, ਜਿਵੇਂ ਸ਼ਹਿਰ, ਰੁੱਖ, ਕਬੂਤਰ, ਮੁੰਡਾ, ਐਨਕ, ਪੈਨ, ਦਵਾਤ, ਮੇਜ਼, ਬੱਤਖ ਆਦਿ। ਖਾਸ ਨਾਂਵ ਜਾਂ ਨਿੱਜਵਾਚਕ ਨਾਂਵ। ਜਿਨ੍ਹਾਂ ਸ਼ਬਦਾਂ ਤੋਂ ਸਾਨੂੰ ਕਿਸੇ ਖਾਸ ਵਿਅਕਤੀ ਜਾਂ ਸਥਾਨ ਆਦਿ ਦੇ ਨਾਂ ਬਾਰੇ ਪਤਾ ਲੱਗੇ, ਉਹ ਖਾਸ ਨਾਂਵ ਜਾਂ ਨਿੱਜਵਾਚਕ ਨਾਂਵ ਅਖਵਾਉਂਦੇ ਹਨ, ਜਿਵੇਂ ਝਾਂਸੀ ਦੀ ਰਾਣੀ, ਜਾਪਾਨ, ਰੂਸ, ਲੁਧਿਆਣਾ, ਬਿਆਸ, ਰਾਵੀ ਆਦਿ। ਵਸਤੂਵਾਚਕ ਜਾਂ ਪਦਾਰਥਵਾਚਕ ਨਾਂਵ। ਜਿਨ੍ਹਾਂ ਸ਼ਬਦਾਂ ਤੋਂ ਤੋਲੀਆਂ ਜਾਂ ਮਿਣੀਆਂ ਜਾ ਸਕਣ ਵਾਲੀਆਂ ਚੀਜ਼ਾਂ ਦੇ ਨਾਂ ਦਾ ਪਤਾ ਲੱਗੇ, ਉਹਨਾਂ ਨੂੰ ਵਸਤੂਵਾਚਕ ਜਾਂ ਪਦਾਰਥਵਾਚਕ ਨਾਂਵ ਆਖਦੇ ਹਨ, ਜਿਵੇਂ ਦੁੱਧ, ਖੰਡ, ਸੋਨਾ, ਚਾਂਦੀ, ਰੇਤ, ਕਣਕ, ਮੱਕੀ, ਤੇਲ, ਸਰ੍ਹੋਂ, ਆਟਾ, ਦਾਲ ਆਦਿ। ਇਕੱਠਵਾਚਕ ਜਾਂ ਸਮੂਹਵਾਚਕ ਨਾਂਵ। ਜਿਨ੍ਹਾਂ ਸ਼ਬਦਾਂ ਤੋਂ ਇਕੱਠ ਜਾਂ ਸਮੂਹ ਦੇ ਨਾਂ ਦਾ ਪਤਾ ਲੱਗੇ, ਉਹਨਾਂ ਨੂੰ ਇਕੱਠਵਾਚਕ ਜਾਂ ਸਮੂਹਵਾਚਕ ਨਾਂਵ ਆਖਦੇ ਹਨ, ਜਿਵੇਂ ਇੱਜੜ, ਜਲਸਾ, ਫੌਜ, ਜਮਾਤ, ਵੱਗ, ਜਲੂਸ ਆਦਿ। ਭਾਵਵਾਚਕ ਨਾਂਵ। ਜਿਨ੍ਹਾਂ ਭਾਵਾਂ ਨੂੰ ਕੇਵਲ ਮਹਿਸੂਸ ਕੀਤਾ ਜਾ ਸਕੇ ਅਤੇ ਵੇਖਿਆ ਨਾ ਜਾ ਸਕੇ, ਉਹਨਾਂ ਨੂੰ ਭਾਵਵਾਚਕ ਨਾਂਵ ਆਖਦੇ ਹਨ, ਜਿਵੇਂ ਜਵਾਨੀ, ਦੁੱਖ, ਸੁੱਖ, ਸੁੰਦਰਤਾ, ਬੇਈਮਾਨੀ, ਇਮਾਨਦਾਰੀ, ਬਚਪਨ, ਬੁਢਾਪਾ, ਹਾਸਾ, ਰੋਣਾ ਆਦਿ।
ਆਓ ਦੁਹਰਾਈਏ। ਜਿਹੜੇ ਸ਼ਬਦ ਕਿਸੇ ਵਿਅਕਤੀ, ਸਥਾਨ, ਭਾਵ ਜਾਂ ਅਵਸਥਾ ਦਾ ਬੋਧ ਕਰਵਾਉਣ, ਨਾਂਵ ਅਖਵਾਉਂਦੇ ਹਨ। ਨਾਂਵ ਪੰਜ ਪ੍ਰਕਾਰ ਦੇ ਹੁੰਦੇ ਹਨ। ਕਿਸੇ ਸਮੁੱਚੀ ਜਾਤੀ ਦੇ ਨਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦਾਂ ਨੂੰ ਜਾਤੀਵਾਚਕ ਨਾਂਵ ਆਖਦੇ ਹਨ। ਕਿਸੇ ਖਾਸ ਵਿਅਕਤੀ, ਸਥਾਨ, ਚੀਜ਼ ਆਦਿ ਦੇ ਨਾਂ ਨੂੰ ਦੱਸਣ ਵਾਲੇ ਸ਼ਬਦ ਖਾਸ ਨਾਂਵ ਅਖਵਾਉਂਦੇ ਹਨ। ਗਿਣਨਯੋਗ ਵਿਅਕਤੀਆਂ, ਪਸ਼ੂਆਂ, ਪੰਛੀਆਂ ਦੇ ਇਕੱਠ ਨੂੰ ਪ੍ਰਗਟਾਉਣ ਵਾਲੇ ਸ਼ਬਦ ਇਕੱਠਵਾਚਕ ਨਾਂਵ ਅਖਵਾਉਂਦੇ ਹਨ। ਕੇਵਲ ਮਹਿਸੂਸ ਕੀਤੀਆਂ ਜਾ ਸਕਣ ਵਾਲੀਆਂ ਚੀਜ਼ਾਂ ਜਾਂ ਹਾਲਾਤਾਂ ਨੂੰ ਪ੍ਰਗਟਾਉਣ ਵਾਲੇ ਸ਼ਬਦ ਭਾਵਵਾਚਕ ਨਾਂਵ ਹੁੰਦੇ ਹਨ।